ਜਿਹੜੇ ਲੋਕ ਦਵਾ ਹਾਂਜੀ ਦੋਸਤੋ, ਇਹ ਗੋਲੀਆਂ ਜਿੰਨੇ ਵੀ ਲੋਕਾਂ ਨੂੰ ਦਿੱਤੀਆਂ ਨੇ ਅੱਜ ਕੱਲ੍ਹ ਹਜ਼ਾਰਾਂ ਦੇ ਹਿਸਾਬ ਦੇ ਨਾਲ, ਰਿਜਲਟ ਸਾਰਿਆਂ ਨੂੰ ਟੋਪੋ ਟੌਪ ਮਿਲਿਆ। ਬਹੁਤ ਵਧੀਆ ਰਿਜਲਟ ਹੈ, ਇੱਕ ਵਾਰੀ ਖਾ ਕੇ ਜ਼ਰੂਰ ਦੇਖੋ। ਇੱਕ ਗੋਲੀ ਸਵੇਰੇ, ਇੱਕ ਸ਼ਾਮ ਨੂੰ, ਗੋਲੀ ਅੰਦਰ ਕੰਮ ਜਲੰਧਰ। ਇਹਦੇ ਬਹੁਤ ਵਧੀਆ ਰਿਜ਼ਲਟ ਨੇ ਦੋਸਤੋ। ਇਹ ਰੈਗੂਲਰ ਰਿਜ਼ਲਟ ਦਿੰਦੀ ਆ, ਮਤਲਬ ਇੱਕ ਵਾਰ ਤੁਸੀਂ ਖਾ ਲਿਆ, ਘੱਟੋ ਘੱਟ ਨਾ ਵਾਲਾ ਤੁਹਾਨੂੰ ਚਾਰ ਪੰਜ ਸਾਲ ਡੋਲਣ ਦੀ ਲੋੜ ਨਹੀਂ ਪੈਣੀ। ਹਾਂ, ਡੋਲਦੇ ਨਹੀਂ ਹੈਗੇ ਚਾਰ ਪੰਜ ਸਾਲ, ਮਤਲਬ ਤਾਕਤ ਤੁਹਾਡੇ 'ਚ ਪੂਰੀ ਵਧੀਆ ਬਣੀ ਰਹੂ। ਮਰਦਾਨਾ ਕਮਜ਼ੋਰੀ, ਧਾਤ, ਸੁਪਨਦੋਸ਼, ਟਾਈਮਿੰਗ ਢਿੱਲਾਪਨ, ਇਹ ਸਪਰਮ ਨੂੰ ਬਹੁਤ ਵਧੀਆ ਗਾੜਾ ਸਟਰੋਂਗ ਕਰ ਦਿੰਦੀ ਹੈ। ਜਿਨ੍ਹਾਂ ਦਾ ਸਪਰਮ ਮਜ਼ਬੂਤ ਹੁੰਦਾ, ਉਹਨਾਂ ਦਾ ਹੀ ਮਤਲਬ ਟਾਈਮਿੰਗ ਢਿੱਲਾਪਨ ਸਾਰਾ ਕੁਛ ਉਹਨਾਂ ਦੇ ਵਿੱਚ ਇਹ ਪ੍ਰੋਬਲਮ ਨਹੀਂ ਹੁੰਦੀ। ਬਹੁਤ ਵਧੀਆ ਰਿਜ਼ਲਟ ਹੈ, ਇੱਕ ਵਾਰੀ ਵਰਤ ਕੇ ਦੇਖੋ। ਸ਼ੁਕਰਾਣੂਆਂ ਦੀ ਘਾਟ, ਧਾਤ, ਸ਼ੂਗਰ ਤੋਂ ਆਈ ਕਮਜ਼ੋਰੀ ਜਾਂ ਹੋਰ ਤੁਹਾਨੂੰ ਕੋਈ ਪ੍ਰੋਬਲਮ ਹੈ, ਗੁਪਤ ਰੋਗ ਹੈ ਮਰਦਾਨਾ ਕਮਜ਼ੋਰੀ ਦਾ, ਉਹ ਸਾਰੇ ਹੀ ਇਹ ਦੂਰ ਕਰਦੀ ਹੈ। ਬਹੁਤ ਵਧੀਆ ਰਿਜ਼ਲਟ ਹੈ। ਘਰੇ ਆਪਾਂ ਡਿਲੀਵਰੀ ਕਰ ਦਿੰਦੇ ਹਾਂ। ਇਹਦੇ ਨਾਲ ਆਪਾਂ ਹੋਰ ਵੀ ਕਈ ਚੀਜ਼ਾਂ ਦਿੰਦੇ ਹਾਂ, ਜਿਵੇਂ ਪਾਊਡਰ, ਕੈਪਸੂਲ, ਤੇਲ ਅਤੇ ਇਹ ਗੋਲੀਆਂ ਹੋ ਗਈਆਂ। ਮਤਲਬ ਬਹੁਤ ਵਧੀਆ, ਜਿਵੇਂ ਪ੍ਰੋਬਲਮ ਹੈ ਬੰਦੇ ਦੀ, ਉਹਦੀ ਪ੍ਰੋਬਲਮ ਸੁਣ ਕੇ ਉਹਦੇ ਹਿਸਾਬ ਦੇ ਨਾਲ ਆਪਾਂ ਤਿਆਰ ਕਰਕੇ ਜਿਹੜੀ ਦਵਾਈ ਆ ਉਹ ਦਿੰਦੇ ਹਾਂ ਸਪੈਸ਼ਲ। ਜਿੱਦਾਂ ਅਗਲਾ ਸਾਨੂੰ ਦੱਸਦਾ ਵੀ ਮੇਰੇ 'ਚ ਗਰਮੀ ਹੈ ਜਾਂ ਪਿੱਤ ਪ੍ਰਕਿਰਤੀ ਵਧੀ ਵੀ ਹੈ, ਬਾਤ ਹੈ, ਪਿੱਤ ਹੈ, ਕਫ ਹੈ। ਹੁਣੇ ਆਰਡਰ ਕਰੋ, ਆਹੀ ਨੰਬਰ 'ਤੇ WhatsApp ਕਾਲ ਕਰ ਸਕਦੇ ਹੋ। Thank you.